ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Rahul sharma, ਨਵੇਂ ਵਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਚੱਲੇ ਹਾਂ ਰਿਸ਼ੀਕੇਸ਼। ਆ ਸਾਡੇ ਨਾਲ ਰਿਸ਼ੀਕੇਸ਼ ਚੱਲੇ, ਦੋ ਗੱਡੀਆਂ ਨੇ ਸਾਡੀਆਂ। ਆਜੋ ਲੈ ਚੱਲਦੇ ਹਾਂ ਤੁਹਾਨੂੰ ਰਿਸ਼ੀਕੇਸ਼। ਇੱਕ ਆ ਗੱਡੀ ਆਪਣੀ, ਇੱਕ ਆ ਸਵਿਫਟ ਦੇ ਡਿਜ਼ਾਇਰ ਆ। ਸਾਡੇ ਨਾਲ ਬੰਦੇ ਨੇ ਜਾਣ ਵਾਲੇ, ਅਸੀਂ ਅੱਠ ਜਣੇ ਆ ਜਾਣ ਵਾਲੇ। ਮਿਲਦੇ ਆ। ਗਰਮੀ ਵੀ ਬਹੁਤ ਤੇਜ਼ ਹੋ ਰਹੀ ਹੈ ਅੱਜ ਤਾਂ ਗਰਮੀ। ਆਜੋ ਹੁਣ ਮਿਲਦੇ ਆ ਰਿਸ਼ੀਕੇਸ਼। ਹਾਂ ਵੀ ਚੱਲੀਏ, ਚੱਲੀਏ ਜੀ ਚੱਲੀਏ।
ਚਲੋ ਚਲੋ ਭਾਈ ਚਲੋ।
ਲਓ ਜੀ, ਇੱਕ ਤਾਂ ਗੱਡੀ ਨਿਕਲ ਗਈ, ਆਹ ਗੱਡੀ ਚੱਲੀ ਰਿਸ਼ੀਕੇਸ਼ ਨੂੰ ਸਿੱਧੀ ਹੀ। ਲਓ ਜੀ, ਆਪਾਂ ਵੀ ਚੱਲੇ ਰਿਸ਼ੀਕੇਸ਼ ਨੂੰ। ਆਜੋ ਚੱਲੀਏ ਫਿਰ ਰਿਸ਼ੀਕੇਸ਼ ਨੂੰ ਚੱਲੀਏ।
ਚਲੋ ਸਰ, ਹਾਂਜੀ ਹਾਂਜੀ ਹਾਂਜੀ।
ਹੋਰ ਚਲੋ ਚਲੋ।
ਤੇ ਮਨ ਭਾਵੇ ਸੋਹਣਿਆ। ਚਾਰ ਤੇ ਕਰ ਯਾਰ ਏਸੀ ਨੂੰ, ਭੈ ਪਸੀਨਾ ਲਿਆਤਾ ਉਹ। ਉਹ ਕਰ ਯਾਰ, ਪਸੀਨਾ ਆ ਗਿਆ ਯਾਰ। ਹੋਰ ਯਾਰ, ਮਰ ਕੇ ਗਰਮੀ ਚ ਅੱਗ ਲੱਗ ਗਈ।
Sol y arena, oh so bright. Baila conmigo toda la night. El ritmo suena, can you feel? Move your body.
ਆਪਾਂ ਰਿਸ਼ੀਕੇਸ਼ ਕਿੰਨਾ ਟਾਈਮ ਲਾਉਣੇ?
ਰਿਸ਼ੀਕੇਸ਼ ਲੱਗਣਗੇ ਆਪਾਂ ਨੂੰ ਘੱਟੋ ਘੱਟ ਹਫਤਾ ਲੱਗ ਜੂਗਾ।
ਹਾਂ ਵੀ ਹਫਤਾ ਲਾਵਾਂਗੇ ਰਿਸ਼ੀਕੇਸ਼।
ਇੱਕ ਹਫਤਾ ਰਿਸ਼ੀਕੇਸ਼ ਲਾਣਾ, ਉਸ ਤੋਂ ਬਾਅਦ ਅੱਗੇ ਦਾ ਕੋਈ ਬਣਦਾ ਜੇ ਪ੍ਰੋਗਰਾਮ ਮਨਾਲੀ ਦਾ, ਕਿਤੇ ਦਾ, ਮਨਸੂਰੀ, ਫਿਰ ਅੱਗੇ ਦੇਖਾਂਗੇ।
ਹਮ, ਰਿਸ਼ੀਕੇਸ਼ ਤੋਂ ਬਾਅਦ ਮਨਸੂਰੀ ਜਾਂ ਮਨਾਲੀ ਜਾਂ ਕਿਤੇ ਵੀ ਜਾ ਸਕਦੇ ਆ, ਅਜੇ ਕੁਝ ਫਿਲਹਾਲ ਪਤਾ ਨਹੀਂ ਹੈਗਾ। ਸਾਡੇ ਨਾਲ ਦੇ ਜਾ ਰਹੇ ਨੇ, ਇੱਕ ਦੋ ਗੱਡੀਆਂ ਨੇ ਸਾਡੀਆਂ, ਇੱਕ ਗੱਡੀ ਦਾ ਆ ਰਹੀ ਤਾਂ ਇੱਕ ਗੱਡੀ ਜਾ ਰਹੀ ਆ ਉਹ ਸਾਹਮਣੇ ਸਤਾਰਾਂ ਸਤਾਰਾਂ।
ਬੀਬੀ ਬੱਤਰ ਏ ਸਤਾਰਾਂ ਸਤਾਰਾਂ।
ਹਾਂ ਬੰਟੀ, ਕੁਝ ਕਹਿਣਾ ਹੋਵੇ?
ਵੀਰੇ ਮੈਂ ਦੋ ਕੁ ਮਿੰਟ ਬੀਜੀ ਆ, ਲਾਹੌਰੀ ਜੀਰਾ ਪੀ ਰਿਹਾ ਹੈਗਾ, ਪੀ ਕੇ ਮੈਂ ਫਿਰ ਤੁਹਾਡੇ ਨਾਲ ਗੱਲ ਕਰਦਾ।
ਹਾਂ, ਪੀ ਲਓ ਪੀ ਲਓ ਪੀ ਲਓ, ਕੋਈ ਚੱਕਰ ਨਹੀਂ। ਹਾਂ
Best of luck.
ਜਾਂ ਚਲੋ ਆਜੋ, ਮਿਲਦੇ ਆ ਰਸਤੇ।
ਵਿਚਾਰਾ
ਲਓ ਜੈਕਾਰਾ ਵੀ ਲਾ ਲਓ, ਲਾ ਲਓ ਲਾ ਲਓ ਲਾ ਲਓ।
ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਹੋ ਜਾਵੇ, ਸਿੰਘਾਂ ਦੇ ਮਨ ਨੂੰ ਭਾਵੇ, ਬੋਲੇ ਸੋ ਨਿਹਾਲ।
ਚੁੱਪ ਚੁੱਪ ਚੁੱਪ।
ਵੀਰੇ ਅਸੀਂ ਸਿਰ ਤੋਂ ਪਰ ਮੋਨੇ ਆ, ਪਰ ਅਸੀਂ ਮਨਾਂ ਤੋਂ ਨਾ ਐਨ ਪੂਰੇ ਵੀ ਗੁਰੂ
ਚਲੋ
ਚੌਥਾ
ਨਾਲ ਐਨ
ਸੁੱਚੇ ਆ, ਸੁੱਚੇ।
ਗੁਰ ਗੁਰਸਿੱਖਾਂ ਪੂਰੇ
ਜੁੜੇ ਹੋਏ ਆਂਗੇ। ਹਾਂ ਵੀ ਐਨ ਪੂਰੇ ਸਿੱਖਾਂ ਦੀ ਚੜ੍ਹਦੀ ਕਲਾ ਦੇ ਸੇਵਕਾਂਗੇ, ਗੁਰੂ ਦੇ ਸਿੱਖਾਂਗੇ।
ਹਾਂ
ਹਾਂ ਹਾਂ
ਹੂੰ ਚਲੋ ਆਜੋ, ਮਿਲਦੇ ਆ ਹੁਣ ਆਪਾਂ ਰਿਸ਼ੀਕੇਸ਼। ਰਸਤੇ ਦੇ ਵੀ ਠਹਿਰਾਂਗੇ ਵੀ ਹੁਣ ਤਿੰਨ ਵਜੇ ਦੀ ਆਪਣੀ ਸਟੇ ਆ ਨਾ ਕਿੱਥੇ ਉਹ
ਹਾਂ, ਤਿੰਨ ਵਜੇ ਸਟੇ ਆ ਉੱਥੇ।
ਤਿੰਨ ਵਜੇ।
ਤਿੰਨ ਵਜੇ ਹੁਣ ਰੋਟੀ ਪਾਣੀ ਖਾਵਾਂਗੇ ਸਵੇਰ
ਕਿਰਪਾਲ ਚ ਕਰਾਵਾਂਗੇ।
ਵੀ ਗਿਆਰਾਂ ਬਾਰਾਂ ਵਜੇ ਤੁਰੇ ਪਏ ਆ, ਭੁੱਖ ਲੱਗੀ ਹੋਈ ਆ ਸਾਰਿਆਂ ਨੂੰ।
ਪੂਰੀ ਦੱਬ ਕੇ ਲੱਗ ਰਹੀ ਆ ਰੋਟੀਆਂ ਦੀ, ਰੋਟੀ ਭੁੱਖ ਬਾਈ
ਹਾਂ ਹਾਂ ਰੋਟੀਆਂ
ਬਾਕੀ ਬੰਦੇ ਸਾਰੇ ਕੰਡੇ ਦੇ ਨੇ।
ਬਹੁਤ ਦੱਬ ਕੇ ਲੱਗ ਰਹੀ ਆ। ਬਸ ਤਿੰਨ ਵਜੇ ਦੀ ਸਟੇ ਆ, ਲੋਰੀ ਜੀਰਾ ਪੀ ਲਿਆ ਆਪਾਂ ਆ, ਚੱਲੀ ਜਾਂਦਾ ਨਾਲ ਨਾਲ ਅਜੇ ਵੀ।
ਹਾਂ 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 ਲਈ ਸੁਨਿਆਰੇ ਨੇ ਤਾਂ ਭਜਾ ਰੱਖੀ ਆ ਗੱਡੀ।
ਬਾਈ। ਹਾਂ, ਇਧਰ ਇਧਰ ਚੰਨੀ ਸਾਹਿਬ ਨੇ ਆਪਣੇ ਮੁੱਖ ਮੰਤਰੀ ਮੰਤਰੀ ਸਾਡੇ।
ਹਾਂ ਸਾਡੇ ਮੁੱਖ ਮੰਤਰੀ ਸਾਹਿਬ ਜੀ ਗੱਡੀ ਪਿੱਛੇ ਟਾਪੋ ਟਾਪਦੇ ਆ।
ਹਾਂ
ਚਲੋ ਚਲੋ ਮਿਲਦੇ ਆ ਰਸਤੇ ਤੇ, ਬਾਏ
ਹਾਂ, ਪੂਰੇ ਜੀ ਪੂਰੇ ਲੈ।
ਇਹ ਤਾਂ ਜੀ ਸਾਡੀ ਮਜਬੂਰੀ ਹੈ, ਅਸੀਂ ਪਿੱਛੇ ਆ।
ਬਾਏ।
ਜੇ ਕਿ ਮੈਨੂੰ ਪਤਾ ਹੁੰਦਾ ਹੁਣ ਤਾਂ ਰਿਸ਼ੀਕੇਸ਼ ਲਾਈ ਹੁੰਦੀ ਗੱਡੀ।
ਹਾਂ ਚਲੋ ਹੋਰ ਬਈ ਰੋਮੀ
ਹਾਂ, ਇਹ ਤਾਂ ਗੱਲ ਹੈਗੀ ਆ। ਹਾਂਜੀ ਹਾਂਜੀ ਬਾਈ।
ਹਾਂ, ਬੋਲੀ ਜਾਓ
ਦੱਸੋ ਕੋਈ ਸੁਣਾਓ ਕੋਈ
ਹਾਂ ਬਾਈ ਜੀ,
ਭੈਣ
ਗੱਲਬਾਤ।
ਕੋਈ ਅੱਗੇ ਕਰਦੇ ਆਪਾਂ ਅੱਗੇ ਗੱਲਬਾਤ ਤੁਹਾਡੇ ਨਾਲ। ਆਹ ਟੱਪ ਕੇ ਕਰਨਾਲ ਰਹਿ ਗਿਆ ਵਨ ਵਿੱਚ।
ਭੈਣ ਚ ਬਾਨਵੇਂ ਕਿਲੋਮੀਟਰ ਪੈ ਕਰਨ ਵਾਲਾ
ਚਲੋ ਚਲੋ
ਨਾ। ਵਧੀਆ ਯਾਰ, ਬਣਾਓਗੇ
ਸ਼ਾਮ ਨੂੰ ਛੇ ਸੱਤ ਵਜੇ ਪਹੁੰਚਾਂਗੇ ਜੀ, ਆਰਾਮ ਨਾਲ ਜਾ ਰਹੇ ਹਾਂ, ਕੋਈ ਕਾਹਲੀ ਨਹੀਂ ਹੈਗੀ, ਕੋਈ ਕੁਛ ਨਹੀਂ, ਆਰਾਮ ਨਾਲ।
ਹਾਂ,
ਕੋਈ ਕੋਈ ਇਹ ਜਿਹਾ ਬੰਦਾ ਨਹੀਂ ਲਿਖਿਆ ਜਿਹੜਾ ਲੜਾਕੂ ਹੋ
ਨਰਕ ਨਹੀਂ ਕੱਢਦਾ ਯਾਰ।
ਸਾਰੇ ਇੰਜੋਇਮੈਂਟ ਇੰਜੋਇਮੈਂਟ ਬੰਦੇ ਆ ਸਾਰੇ।
ਜਾਂ ਕੋਈ ਚੀਜ਼ ਕਰ, ਆਰਾਮ ਨਾਲ ਆਏ ਸਾਰੇ ਭਰਾ ਹੈ, ਯਾਰ ਦੋਸਤ ਇੱਕੋ ਮੱਤ ਦੇ ਆ ਬਈ।
ਵੈਸੇ ਜਿੰਨੀ ਵਾਰ ਵੀ ਜਾਈਦਾ ਹਰੇਕ ਵਾਰ ਰੂਮ ਲਈਦਾ, ਪਰ ਇਸ ਵਾਰ ਸੋਚਿਆ ਸੀ ਚਲੋ ਕੁਝ ਵੱਖਰਾ ਦੇਖਦੇ ਹਾਂ, ਕੈਂਪਿੰਗ ਹੈ।
ਨਾ ਅਸੀਂ ਸੇ ਵੀ ਕੈਂਪਿੰਗ ਕਰਾਂਗੇ ਆਪਾਂ।
ਕੈਂਪਿੰਗ ਦਾ ਸਾਰਾ ਸਮਾਨ ਅਸੀਂ
ਹਾਂ ਕੈਂਪਿੰਗ ਕਰਕੇ,
ਸਾਰਾ ਸਮਾਨ ਅਸੀਂ
ਲੈ ਲਿਆ।
ਹਾਂ ਕੈਂਪਿੰਗ ਦਾ ਸਾਰਾ ਸਮਾਨ ਲੈ ਕੇ ਆਇਆ।
ਨਾਲ ਲੈ ਕੇ ਜਾ ਰਹੇ ਹਾਂ। ਆ ਫੌਜੀਆਂ ਨੇ ਦਿਖਾ, ਫੌਜੀਆਂ ਨੇ, ਫੌਜੀਆਂ ਨੇ ਆਪਣੇ ਨੇ ਹੋਰ।
ਹਾਂ ਚਲੋ ਜੀ ਮਿਲਦੇ ਆ।
ਓਕੇ ਜੀ।
ਚਾਰ ਘੰਟੇ ਦੀ ਡਰਾਈਵ ਤੋਂ ਬਾਅਦ ਅਸੀਂ ਹੁਣ ਲੰਚ ਕਰਨ ਇੱਥੇ ਢਾਬੇ ਤੇ ਰੁਕੇ ਆ ਜੀ, ਮਾਨਵ ਢਾਬਾ। ਲਓ ਜੀ,
ਮੈਨੂੰ ਐ ਜਿਹੜੇ ਭਾਂਡੇ ਨੇ ਕਿਤੇ ਲੈ ਜੀ ਬਸ।
ਕਿਉਂ ਸਬਜ਼ੀਆਂ ਦੋ ਹੀ ਨੇ, ਦੋ ਦੋ ਮੰਗਾਤੀਆਂ, ਇੱਕ ਨਾਲ ਸਰਦਾ ਨਹੀਂ ਸਦਾ ਜੀ ਕਹੋਗੇ ਲੜਨਾ ਪਤੀ ਹੈ, ਪਤੀ ਹੈ।
ਬਸ ਠੀਕ ਹੈ,
ਰੋਟੀਆਂ ਤੂੰ ਕਰਦੇ ਇੱਕ ਵਾਰ ਤੰਦੂਰੀ ਕਰ ਦੇ ਨਾਲ,
ਸੋਲਾਂ ਕਰਦੇ
ਬਸ ਰੋਟੀਆਂ ਉਹੀ ਕਰ ਦੇ ਜਾਂ ਨਾਲ ਕਰਦੇ ਪੰਜਾਬੀ ਮਿੱਸੀ।
ਨਾ ਨਾ ਬਾਰਾਂ ਬਾਰਾਂ
ਪੰਜਾਬੀ ਮਿੱਸੀ ਕੋਈ ਵੀ ਨਹੀਂ ਹੈਗੀ। ਲੋਕ ਹੈਗਾ ਕਾਲਾ, ਫਿਰ ਉਹ ਕਦੋਂ ਲਾਉਂਗੇ? ਚੱਲ ਫਿਰ ਸਿੰਪਲ ਆ ਦੇ।
ਖਾ ਲੈ ਯਾਰ, ਸਬਜ਼ੀਆਂ ਪਈਆਂ ਨੇ ਸਾਰੀਆਂ ਹੀ।
ਲਓ ਵੀ ਮਿੱਤਰੋ, ਸਾਡਾ ਲੰਚ ਦਾ ਹੋ ਗਿਆ, ਹੁਣ ਚਾਲੇ ਪਾਉਂਦੇ ਆ ਰਿਸ਼ੀਕੇਸ਼ ਨੂੰ। ਮੁੰਡੇ ਕਹਿੰਦੇ ਚੱਪਲਾਂ ਚੁੱਪਲਾਂ ਪਾਉਣੀਆਂ ਨੇ, ਬੂਟਾਂ 'ਚ ਗਰਮੀ ਲੱਗਦੀ ਹੈ ਗੱਡੀ 'ਚ ਬਹਿ ਕੇ।
ਲਓ ਜੀ, ਪਹੁੰਚ ਗਏ ਜੀ ਫਾਈਨਲੀ ਰਿਸ਼ੀਕੇਸ਼।
ਰਿਸ਼ੀਕੇਸ਼।
ਆ ਲਓ ਦੇਖੋ ਪਹਾੜ ਰਿਸ਼ੀਕੇਸ਼ ਦੇ। ਲਓ ਵੀ ਅੱਠ ਸਾਢੇ ਅੱਠ ਵੱਜ ਗਏ, ਸਾਢੇ ਸੱਤ ਵੱਜ ਗਏ ਜੀ ਸ਼ਾਮ ਦੇ। ਚਾਰ ਘੰਟੇ ਪਹੁੰਚ ਚਾਰ ਘੰਟੇ ਲੱਗੇ ਨੇ ਜੀ ਪਹੁੰਚਣ ਦੇ ਜੀ। ਲਓ ਜੀ,
ਬਹੁਤ ਵਧੀਆ ਪਹੁੰਚ ਗਏ।
ਆਰਾਮ ਨਾਲ ਆਏ ਹਾਂ ਅਸੀਂ।
ਸਫ਼ਰ ਬਹੁਤ ਵਧੀਆ ਹੈ।
ਸਫ਼ਰ ਵੀ ਲੰਬਾ ਸੀ ਸਫ਼ਰ। ਚਲੋ ਹੁਣ ਦੇਖਦੇ ਹਾਂ ਕੈਂਪਿੰਗ ਕਰਾਂਗੇ ਜਾਂ ਰੂਮ ਲਵਾਂਗੇ, ਦੇਖਦੇ ਹਾਂ ਕੀ ਮਿਲਦਾ ਸਾਨੂੰ। ਚਲੋ ਅਸੀਂ ਹੁਣ ਰਿਸ਼ੀਕੇਸ਼ ਦੇ ਵਿੱਚ ਜਾ ਰਹੇ ਹਾਂ।
ਆ ਗਈ ਓਏ। ਸੋਹਣੇ ਬਾਜ਼ਾਰ 'ਚ ਪਹੁੰਚੇ ਆ। ਬਹੁਤ ਸੋਹਣਾ ਬਾਜ਼ਾਰ ਹੈ, ਫਲ ਫਰੂਟਾਂ ਦੀਆਂ ਰੇਹੜੀਆਂ ਲੱਗ ਰਹੀਆਂ ਨੇ।
ਹਾਂ,
ਬਹੁਤ ਸੋਹਣਾ ਲੋਕੇਸ਼ਨ, ਬਹੁਤ ਵਧੀਆ ਜੀ ਇੱਥੇ। ਬਹੁਤ ਚੱਪਲਾਂ ਦਾ ਸ਼ੋਰੂਮ।
ਸਾਨੂੰ ਬਹੁਤ ਵਧੀਆ ਲੱਗ ਰਿਹਾ ਸੀ ਪਹੁੰਚ ਕੇ, ਪਹਿਲੀ ਵਾਰ ਆਏ ਹਾਂ ਅਸੀਂ।
ਹਾਂ, ਬਹੁਤ ਵਧੀਆ। ਪਹਿਲੀ ਵਾਰ ਆਏ ਆ ਅਸੀਂ। ਮੋਬਾਈਲਾਂ ਦੀ
ਵਧੀਆ।
ਫਸਟ ਟਾਈਮ, ਫਸਟ ਟਾਈਮ।
ਮੋਬਾਈਲਾਂ ਦਾ
ਹਾਂ
ਮੋਬਾਈਲਾਂ ਦੀ ਸ਼ਾਪ ਆ ਗਈ।
ਸ਼ੋਰੂਮ ਵੀ ਬਹੁਤ ਵਧੀਆ ਹੈ। ਇੱਧਰ ਰਾਮ
ਹੂੰ, ਬਹੁਤ ਵਧੀਆ।
ਹਾਂ,
ਰਾਮਦੇਵ ਦਾ ਉਹ ਆ ਗਿਆ ਤਾਇਆ।
ਆ ਜਾ ਰਿਹਾ ਰਾਮਦੇਵ ਦਾ ਤਾਇਆ।
ਆਇਆ ਜਾ ਰਿਹਾ, ਥੋੜੀ ਟ੍ਰੈਫਿਕ ਹੈਗੀ।
ਲਓ ਜੀ, ਲਓ ਜੀ ਰਿਸ਼ੀਕੇਸ਼ ਪਹੁੰਚ ਗਏ ਸੀ ਅਸੀਂ। ਹੁਣ ਸਾਨੂੰ ਮਿਲਿਆ ਰੂਮ। ਚਲੋ ਤੁਹਾਨੂੰ ਮੈਂ ਰੂਮ ਦਿਖਾਉਣਾ ਕਿਹੋ ਜਿਹਾ। ਆਜੋ ਰੂਮ ਦਿਖਾਉਣਾ। ਆਹ ਸਾਡਾ ਰੂਮ ਹੈ। ਆਹ ਦੇਖੋ ਸਾਡਾ ਰੂਮ,
ਅੱਛਾ ਅੱਛਾ, ਠੀਕ ਹੈ। ਨਾ, ਸਾਨੂੰ ਤਾਂ ਨਹੀਂ ਕਾਤੇ ਨੇ ਉਹ ਗੱਡੀ ਦੇ।
ਆਹ ਦੇਖੋ ਸੋਹਣਾ ਰੂਮ। ਸਾਨੂੰ ਰਿਸ਼ੀਕੇਸ਼ ਦੇ ਨੇੜੇ ਨੇੜੇ ਮਿਲ ਗਿਆ ਹੋਟਲ, ਵਧੀਆ।
ਅੱਛਾ।
ਹੁਣ ਕੱਲ ਕੱਲ ਸ਼ਾਮ ਤੱਕ ਉਰੀਆਂ ਰਾਫਟਿੰਗ ਕਰਾਂਗੇ, ਬਾਕੀ ਐਕਟੀਵਿਟੀ ਕਰਾਂਗੇ, ਤਿੰਨ ਚਾਰ ਕਰਾਂਗੇ, ਜੋ ਵੀ ਹੈ ਤੁਹਾਨੂੰ ਦਿਖਾਵਾਂਗੇ, ਜਿਹੜੀ ਜਿਹੜੀ ਕੀਤੀ ਉਹ ਦਿਖਾਵਾਂਗੇ। ਰਾਤ ਦੇ ਸਾਢੇ ਗਿਆਰਾਂ ਵੱਜ ਰਹੇ ਨੇ। ਮੁੰਡੇ ਕਹਿੰਦੇ ਘੁੰਮੀ ਘੁੰਮੀ ਕਰਨੀ ਹੈ। ਦੁਕਾਨਾਂ ਹੋ ਗਈਆਂ ਨੇ ਬੰਦ। ਠੰਡਾ ਠੰਡਾ ਮੌਸਮ ਹੈ ਸਾਰੀ। ਕਹਿੰਦਾ ਕੁਝ ਖਾ ਪੀ ਵੀ ਆਉਂਦੇ ਆ। ਲੈ ਸਾਢੇ ਗਿਆਰਾਂ ਵਜੇ ਚਾਹ ਪੀਣਗੇ। ਕਰਦੇ ਆ ਘੁੰਮੀ ਘੁੰਮੀ। ਅੱਧੀ ਰਾਤ ਨੂੰ ਫਿਰ ਕੇ ਆਇਆ ਕਮਰੇ ਵਿੱਚ, ਸਾਰੀਆਂ ਦੁਕਾਨਾਂ ਬੰਦ ਸੀ। ਬਾਕੀ ਰਿਸ਼ੀਕੇਸ਼ ਦਾ ਮਾਹੌਲ ਬਹੁਤ ਵਧੀਆ ਹੈ। ਸ਼ਾਮ ਨੂੰ ਠੰਡ ਜਿਹੀ ਹੋ ਜਾਂਦੀ ਹੈ ਥੋੜ੍ਹੀ ਕਾ। ਅਤੇ ਅਸੀਂ ਡਿਨਰ ਵੀ ਕਰ ਲਿਆ ਅਤੇ ਹੁਣ ਸਵੇਰੇ ਮਿਲਦੇ ਹਾਂ ਅਤੇ ਪਹਿਲਾਂ ਕਰਾਂਗੇ ਰਾਫਟਿੰਗ, ਉਸ ਤੋਂ ਬਾਅਦ ਦੇਖਦੇ ਹਾਂ ਕਿਹੜੀ ਕਿਹੜੀ ਐਕਟੀਵਿਟੀ ਕਰਨੀ ਹੈ ਕਿ ਨਹੀਂ ਕਰਨੀ। ਅਤੇ ਉਸ ਤੋਂ ਕੈਂਪਿੰਗ ਤਾਂ ਹੋਈ ਨਹੀਂ ਸਾਡੇ ਤੋਂ। ਕੈਂਪਿੰਗ ਕਹਿੰਦਾ ਅੱਜ ਨਹੀਂ ਕਰਦੇ, ਕੱਲ੍ਹ ਨੂੰ ਕਰਾਂਗੇ, ਕਿਉਂਕਿ ਰਸ਼ ਬਹੁਤ ਸੀ। ਅਤੇ ਚਲੋ ਕੱਲ੍ਹ ਨੂੰ ਆਪਾਂ ਕੈਂਪਿੰਗ ਕਰਾਂਗੇ, ਸਾਰਾ ਕੁਛ ਕੈਂਪਿੰਗ ਕਰ ਲਾਂਗੇ ਤਾਂ ਦੇਖਦੇ ਹਾਂ ਕੀ ਬਣਦਾ। ਅੱਜ ਐਤ ਅੱਜ ਤਾਂ ਲੈ ਲਿਆ ਰੂਮ।
ਚਲੋ ਹੁਣ ਮਿਲਦੇ ਹਾਂ ਕੱਲ੍ਹ ਨੂੰ, ਦੇਖਦੇ ਹਾਂ ਕਿਹੜੀ ਕਿਹੜੀ ਐਕਟੀਵਿਟੀ ਕਰਨੀ ਹੈ ਕਿ ਨਹੀਂ ਕਰਨੀ। ਅੱਜ ਤਾਂ ਅਸੀਂ ਹੋ ਗਏ ਆਪਾਂ ਲੇਟ ਆ। ਚਲੋ ਮਿਲਦੇ ਹਾਂ, ਬਾਏ ਬਾਏ।